ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਸੁਣਾਉਂਦੇ ਹਾਂ ਜੀ ਤੁਹਾਨੂੰ ਇੱਕ ਕਹਾਣੀ। ਆਪਾਂ ਆਏ ਹੋਏ ਸੀ ਜੀ ਬਾਹਰ ਨੂੰ, ਬਾਹਰਾਂ ਕੰਨੀ ਆਪਣੇ ਇੱਥੇ ਚੋਆ ਜਿਹਾ ਉੱਚਾ ਉੱਚਾ ਜਿਹਾ, ਆਪਾਂ ਉੱਧਰ ਆ ਰਹੇ ਸੀਗੇ ਤੇ ਆਪਾਂ ਤੁਹਾਨੂੰ ਸੁਣਾਉਂਦੇ ਹਾਂ ਜੀ ਇੱਕ ਕਹਾਣੀ। ਇੱਕ ਦੋਨੇ ਮੀਆਂ ਬੀਵੀ ਹੁੰਦੇ ਨੇ ਤੇ ਨਾ ਇੱਕ ਦਿਨ ਇਹੋ ਜਿਹਾ ਆਉਂਦਾ ਵੀ ਉਹ ਸੁੰਨਸਾਰ ਟਿਕੀ ਰਾਤ ਦੇ ਵਿੱਚ ਤੇ ਠੰਡੀ ਹਵਾ ਤੇ ਉਹ ਨਾ ਬਾਹਰ ਰਸਤੇ ਦੇ ਵਿੱਚ ਜਾ ਰਹੇ ਹੁੰਦੇ ਨੇ। ਤਾਂ ਜਦੋਂ ਉਹ ਜਾ ਰਹੇ ਹੁੰਦੇ ਨੇ, ਇੱਕ ਕੁੱਤਾ, ਕਾਲਾ ਕੁੱਤਾ ਉਹਦੇ ਮੂਹਰੇ ਆ ਜਾਂਦਾ ਹੈਗਾ ਤੇ ਉਹਨਾਂ ਦਾ ਰਾਹ ਰੋਕ ਲੈਂਦਾ ਗਾ ਤੇ ਜਦੋਂ ਉਹਨਾਂ ਨੂੰ ਲੰਘਣ ਨਹੀਂ ਦਿੰਦਾ ਤੇ ਭੌਂਕਦਾ ਗਾ ਤੇ ਉਹਦੀ ਮਾਂ ਕੁੜੀ ਕਹਿ ਦਿੰਦੀ, ਉਹ ਕਹਿ ਦਿੰਦੀ ਆਪ ਵੀ ਸਾਨੂੰ ਲੰਘ ਜਾਣ ਦੇ ਤੇ ਜਦੋਂ ਮੇਰੀ ਧੀ, ਜੇ ਮੇਰੀ ਧੀ ਹੋਈ ਤਾਂ ਮੈਂ ਤੇਰੇ ਨਾਲ ਵਿਆਹ ਕਰੂੰਗੀ। ਤੇ ਜਦੋਂ ਉਹ ਉਹਦੇ ਨਾਲ ਵਾਅਦਾ ਕਰ ਲੈਂਦੀ ਆ, ਕੁਛ ਦਿਨ ਜਾਂਦੇ ਨੇ ਤੇ ਨਾ ਉਹਦੇ ਘਰੇ ਇੱਕ ਬੱਚੀ ਜਨਮ ਲੈਂਦੀ ਆ ਬਹੁਤ ਹੀ ਜ਼ਿਆਦਾ ਪਿਆਰੀ। ਇੱਧਰ ਦੇ ਉਤਰੋ ਨਾ। ਤੇ ਜਦੋਂ ਉਹ ਜਨਮ ਲੈ ਲੈਂਦੀ ਆ ਤੇ ਜਿਹੜਾ ਉਹ ਕੁੱਤਾ ਹੁੰਦਾ ਗਾ ਤੇ ਉਹ ਕੀਤਾ ਹੋਇਆ ਵਾਅਦਾ ਉਹ ਯਾਦ ਰੱਖਦਾ ਗਾ। ਤੇ ਜਦੋਂ, ਹਾਂ ਚੱਲ ਤੁਸੀਂ ਘਰੇ ਜਾ ਕੇ ਆਪਾਂ ਗੱਲ ਕਰਦੇ ਹਾਂ। ਤੇ ਜਦੋਂ ਉਹ ਕੀਤਾ ਵਾਅਦਾ ਜਿਹੜਾ ਉਹ ਕੁੱਤਾ ਹੁੰਦਾ ਗਾ ਤੇ ਉਹ ਯਾਦ ਰੱਖਦਾ ਗਾ। ਤੇ ਜਦੋਂ ਉਹਨਾਂ ਦੇ ਘਰੇ ਬੱਚੀ ਜਨਮ ਲੈ ਲੈਂਦੀ ਆ ਤੇ ਉਹਦੀ ਮਾਂ ਜਿਹੜੀ ਹੁੰਦੀ ਹੈਗੀ, ਮਾਂ ਦੀ ਮਮਤਾ ਹੁੰਦੀ ਆ ਤੇ ਉਹ ਵਾਅਦਾ ਭੁੱਲ ਜਾਂਦੀ ਆ। ਜਦੋਂ ਉਹ ਵਾਅਦਾ ਭੁੱਲ ਜਾਂਦੀ ਆ ਤੇ ਜਿਵੇਂ ਜਿਵੇਂ ਉਹ ਕੁੜੀ ਮੁਟਿਆਰ ਹੁੰਦੀ ਆ ਤੇ ਉਵੇਂ ਉਵੇਂ ਮਾਂ ਦਾ ਦਿਲ ਡਰਨ ਲੱਗ ਜਾਂਦਾ ਵੀ ਮੈਂ ਹੁਣ ਇਹਨੂੰ ਵਾਅਦਾ ਕੀਤਾ ਹੋਇਆ ਵੀ ਮੈਂ ਕੁੱਤੇ ਨਾਲ ਕਿਵੇਂ ਵਿਆਹਾਂ। ਤੇ ਜਦੋਂ ਕੁੱਤੇ ਨੂੰ ਲੱਗਦਾ ਪਤਾ ਤੇ ਕੁੜੀ ਜਾਂਦੀ ਆ ਪੜ੍ਹਨ ਤੇ ਕੁੱਤਾ ਦੇਖ ਲੈਂਦਾ ਕੁੜੀ ਨੂੰ, ਕੁੱਤਾ ਉਹਦਾ ਰਾਹ ਰੋਕਦਾ ਕੁੜੀ ਦਾ। ਜਦੋਂ ਰਾਹ ਰੋਕਦਾ ਗਾ ਤੇ ਕੁੜੀ ਨੂੰ ਕਹਿੰਦਾ ਗਾ ਵੀ ਜਿਹੜਾ ਤੇਰੀ ਮਾਂ ਨੇ ਵਾਅਦਾ ਕੀਤਾ ਉਹਨੂੰ ਯਾਦ ਕਰਾ ਦੇ। ਕੁੜੀ ਭੁੱਲ ਜਾਂਦੀ ਆ। ਤੇ ਦੋ ਤਿੰਨ ਵਾਰੀ ਕੁੜੀ ਉਹਨੂੰ ਟੱਕਰਦੀ ਆ ਤੇ ਕੁੜੀ ਨੂੰ ਉਹ ਵਾਅਦਾ ਯਾਦ ਕਰਾਉਂਦਾ ਗਾ, ਤਾਂ ਕੁੜੀ ਉਹ ਭੁੱਲ ਜਾਂਦੀ ਆ ਵਾਅਦਾ। ਜਦੋਂ ਕੁੜੀ ਭੁੱਲ ਜਾਂਦੀ ਆ, ਇੱਕ ਦਿਨ ਕੀ ਆਉਂਦਾ, ਮਠਿਆਈ ਵਾਲਾ ਲਿਫਾਫਾ ਉਹਨੂੰ ਕੁੜੀ ਨੂੰ ਦੇ ਦਿੰਦਾ, ਕਹਿ ਦਿੰਦਾ ਵੀ ਤੂੰ ਨਾ ਇਹ ਜੇਬ ਦੇ ਵਿੱਚ ਪਾ ਲਾ ਤੇ ਵੀ ਤੂੰ ਇਹ ਜੇਬ ਦੇ ਵਿੱਚ ਪਾ ਤੇ ਜਿਹੜਾ ਕਿ ਤੈਨੂੰ ਯਾਦ ਰਹੇ ਇਹ।
ਤੇ ਵੀ ਤੈਨੂੰ ਯਾਦ ਰਹੂਗਾ। ਕੁੜੀ ਆਈ ਤਾਂ ਕੁੜੀ ਫੇਰ ਭੁੱਲ ਗਈ। ਤੇ ਜਿਹੜਾ ਉਹ ਮਠਿਆਈ ਵਾਲਾ ਲਿਫਾਫਾ ਹੁੰਦਾ ਤੇ ਕੁੜੀ ਦੇ ਜੇਬ ਦੇ ਵਿੱਚ ਹੁੰਦਾ, ਤੇ ਜਦੋਂ ਮਾਂ ਕੱਪੜੇ ਧੋਂਦੀ ਆ ਤੇ ਉਹ ਕੁੜੀ ਦੀ ਮਠਿਆਈ ਵਾਲਾ ਲਿਫਾਫਾ ਡਿੱਗ ਪੈਂਦਾ। ਤੇ ਜਦੋਂ ਮਾਂ ਪੁੱਛਦੀ ਆ ਵੀ ਇਹ ਮਠਿਆਈ, ਕੁੜੀ ਪੁੱਛਦੀ ਆ, ਮਾਂ ਤੂੰ ਇੱਕ ਕੁੱਤੇ ਨਾਲ ਕੋਈ ਵਾਅਦਾ ਕੀਤਾ ਸੀ? ਮਾਂ ਦੀਆਂ ਤਾਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਤੇ ਮਾਂ ਕਹਿੰਦੀ ਵੀ ਹਾਂ, ਵਾਅਦਾ ਤਾਂ ਮੈਂ ਕੀਤਾ ਸੀ। ਤੇ ਉਹ ਕੁੱਤਾ ਜਿਹੜਾ ਕਿ ਵਾਰ-ਵਾਰ ਉਹ ਉਹਨਾਂ ਦੇ ਘਰ ਦੇ ਮੂਹਰੇ ਆਉਂਦਾ ਗਾ, ਤੇ ਮਾਂ ਐਂ ਡਰਦੀ ਆ ਵੀ ਮੈਂ ਜਿਹੜਾ ਵਾਅਦਾ ਕੀਤਾ ਤੇ ਵੀ ਹੁਣ ਮੈਂ ਕਿਵੇਂ ਉਹ ਕੀਤਾ ਨਾ ਵੀ ਉਹ ਚੱਕ ਲਿਆ ਪੁੱਤ, ਫੱਟੀ ਚੱਕ ਕੇ ਲਿਆਈ, ਪੀੜ੍ਹੀ ਚੱਕ ਕੇ ਲਿਆਈ ਪੁੱਤ।
ਮੈਂ ਦੇ ਲੱਗ ਗਈ ਇਤਨੀ ਹਟੇ ਪਰ ਕੇ ਨੱਚਣ ਲੱਗ ਗਿਆ।
ਚੱਲ ਕੋਈ ਨਾ ਪੁੱਤ, ਪੀੜ੍ਹੀ ਚੱਕ ਕੇ ਲਿਆ ਤੇ ਮੈਂ ਅੱਗ ਦੇ ਉੱਤੇ ਬਹਿ ਕੇ ਮੈਂ ਸੇਕ ਲੈਣੀ ਨਾ ਤਾਂ ਤੇ ਨਾ ਮੈਂ ਬਹਿ ਜਾਂਦੀ ਆ। ਮੈਂ ਤਾਂ ਠਰ ਗਈ, ਮੈਂ ਤਾਂ ਬੱਬੂ ਹੋਰਾਂ ਨਾਲ ਵਗ ਗਈ ਸੀਗੀ ਉਧਰ। ਤੇ ਜਦੋਂ ਜਦੋਂ ਮਾਂ ਨੂੰ ਲੱਗਦਾ ਪਤਾ ਵੀ ਕੁੱਤਾ ਤਾਂ ਇਹ ਉਹੀ ਆ।
ਆ ਟੁੱਟੂ ਪੀੜੀ ਜੇ ਤੇ ਜਾਂ ਉੱਚੀ ਨੀਵੀਂ ਜਿਹਾ ਟੁੱਟੂ ਮੈਥੋਂ ਜਾ।
ਹੈ ਉਹ ਨਾ ਕਰ ਪੁੱਤ, ਬੋਚ ਕੇ ਜਾ ਵੀ ਮੈਂ ਇਹ ਤਾਂ ਉਹੀ ਕੁੱਤਾ ਗਾ ਜਿਹੜੇ ਨਾਲ ਮੈਂ ਇੱਕ ਦਿਨ ਵਾਅਦਾ ਕੀਤਾ ਸੀ। ਤੇ ਮਾਂ ਵਿੱਚੇ ਵਿੱਚ ਵਿੱਚੇ ਵਿੱਚ ਆਪਦੇ ਘਰਾਂ ਵਾਲੇ ਕੋਲੇ ਗੱਲ ਕਰਦੀ ਆ, ਡਰਦੇ ਆ ਵੀ ਅਸੀਂ ਇੰਨੀ ਸੋਹਣੀ ਸਾਡੀ ਧੀ ਤੇ ਅਸੀਂ ਐਂ ਕੁੱਤੇ ਦੇ ਲੜ ਕਿਵੇਂ ਲਾ ਦਈਏ। ਤੇ ਪਰ ਜਿਹੜਾ ਵਾਅਦਾ ਹੁੰਦਾ ਉਹ ਤਾਂ ਵਾਅਦਾ ਹੀ ਹੁੰਦਾ। ਤੇ ਇੱਕ ਦਿਨ ਉਹ ਕਹਿੰਦੀ ਆ ਵੀ ਪੁੱਤ ਤੂੰ ਤਿਆਰ ਹੋ ਜਾ, ਤੇ ਕੋਈ ਸਵਾਲ ਨਹੀਂ ਕਰਦੀ।
ਏ ਬੱਬੂ ਏ, ਕਿੰਨੇ ਕੁ ਹੋ ਗਏ?
ਉੱਥੇ ਲਾ ਦੇ ਨਾ ਪੁੱਤ, ਰਾੜ ਤੇ ਲਾ ਦੇ ਬਾਲਟੀ।
ਰਾਤ ਹੋਈ ਉਹ ਕਹਿੰਦਾ ਮੈਂ ਤਾਂ ਇਹਦੀ ਸੇਕੂਗਾ।
ਤੇ ਜਦੋਂ ਮਾਂ ਕਹਿੰਦੀ ਵੀ ਪੁੱਤ ਤੂੰ ਤਿਆਰ ਹੋ ਜਾ, ਕੁੜੀ ਕੋਈ ਸਵਾਲ ਨਹੀਂ ਕਰਦੀ, ਕੁੜੀ ਤਿਆਰ ਹੋ ਜਾਂਦੀ ਆ।
ਮੇਰੇ ਬਾਲ ਥਰ ਥਰ।
ਤੇ ਕੁੱਤਾ ਆ ਜਾਂਦਾ ਬਾਹਰ ਅੱਗੇ, ਮੂਹਰੇ ਮੂਹਰੇ ਕੁੱਤਾ ਤੁਰਿਆ ਜਾਂਦਾ ਤੇ ਮਗਰ ਮਗਰ ਕੁੜੀ ਤੁਰੀ ਜਾਂਦੀ ਹੈ। ਤੇ ਜਦੋਂ ਕੁੜੀ ਕਰਦੀ ਆ ਸਵਾਲ ਵੀ ਆਪਾਂ ਕਿੱਥੇ ਜਾਵਾਂਗੇ, ਤਾਂ ਕੁੱਤਾ ਕਹਿੰਦਾ ਗਾ ਵੀ ਚੁੱਪ ਕਰਕੇ ਮੇਰੀ ਢੂਈ ਦੇ ਉੱਤੇ ਬਹਿ ਜਾ। ਜਦੋਂ ਕੁੜੀ ਢੂਈ ਦੇ ਉੱਤੇ ਬਹਿ ਜਾਂਦੀ ਆ, ਉਹ ਤਾਂ ਇੱਕ ਅਸਮਾਨ ਦੇ ਵਿੱਚ ਤਹਾਂ ਤਹਾਂ ਉੱਡੀ ਜਾਂਦਾ, ਉੱਡਦਾ ਗਾ ਉਹ ਅਸਮਾਨੀ ਉਡਾਰੀ ਭਰ ਜਾਂਦਾ। ਹੌਲੀ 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 ਜ਼ਮੀਨ ਦੇ ਵਿੱਚ ਜਿਵੇਂ ਜਿਵੇਂ ਉਹ ਉਤਰਦਾ ਗਾ, ਤੇ
ਲੈ ਬੱਬੂ, ਤੇਰਾ ਫੋਨ ਲਿਆਏ। ਚਿਮਟਾ ਜਿਹਾ ਹੈ। ਤੇਰਾ ਫੋਨ ਦੀ
ਜਦੋਂ ਹੌਲੀ ਹੌਲੀ ਜ਼ਮੀਨ ਦੇ ਵਿੱਚ ਉਤਰਦਾ ਗਾ, ਇੱਕ ਬਹੁਤ ਆਲੀਸ਼ਾਨ ਇੱਕ ਬੰਗਲਾ ਹੁੰਦਾ, ਇੱਕ ਮਹਿਲ ਹੁੰਦਾ, ਜਿਹੜੇ 'ਤੇ ਸੋਨੇ ਦੀ ਵਰਕ ਚੜ੍ਹੀ ਹੋਈ ਹੁੰਦੀ ਹੈ।
ਕਾਹਤੋਂ?
ਤਾਂ ਕੁੜੀ ਝਾਕਦੀ ਹੈ ਵੀ ਇੰਨਾ ਐਸ਼ੋ ਆਰਾਮ, ਤੇ ਕੁੜੀ ਨੂੰ ਸੋਹਣੇ ਸੋਹਣੇ ਪਕਵਾਨ ਵੀ ਤਾਂ ਆਹ ਕਿਉਂ ਲਾ ਰੱਖਿਆ ਤੂੰ, ਮਾੜਾ ਜਿਹਾ ਖੜ ਜਾ ਨਾ, ਮਾੜਾ ਜਿਹਾ ਬੰਦ ਕਰ ਦੇ, ਫੇਰ ਦਿਖਾ ਦੀ।
ਬੱਬੂ।
ਤੇ ਜਦੋਂ ਉਹਨੇ ਕਿਹਾ ਹੁੰਦਾ ਗਾ ਵੀ ਇੰਨਾ ਸੋਹਣਾ ਤੇ ਹਨਾ ਮੈਂ ਤਾਂ ਇਹ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਦੇਖਿਆ ਸੀ, ਤਾਂ ਉਹਨੂੰ ਸੋਹਣੇ ਸੋਹਣੇ ਕੱਪੜੇ ਤੇ ਮਹਿੰਗੇ ਮਹਿੰਗੇ ਪਾਉਣ ਨੂੰ।
ਬੱਬੂ, ਲੱਕੜਾਂ ਚੱਕ ਕੇ ਲਿਆਂਦਾ।
ਕੰਨਾਂ 'ਚ ਪਾਉਣ ਨੂੰ, ਗਲਾਂ 'ਚ ਪਾਉਣ ਨੂੰ ਮਹਿੰਗੇ ਮਹਿੰਗੇ ਸੈੱਟ ਜਦੋਂ ਆਉਣ ਲੱਗ ਗਏ ਤੇ ਕੋਈ ਬੰਦਾ ਜਾਂ ਕੋਈ ਪਰਿੰਦਾ ਸਾਹਮਣੇ ਨਾ ਆਇਆ ਕਰੇ, ਤਾਂ ਉਹ ਇਕੱਲੀ ਕੁੜੀ ਤੇ ਉਹ ਵਿਚਾਰੀ ਡਰਿਆ ਕਰੇ ਵੀ ਐਡੇ ਵੱਡੇ ਮਹਿਲ ਦੇ ਵਿੱਚ ਵੀ ਮੈਂ ਇਕੱਲੀ ਆ। ਤੇ ਕੁੱਤਾ ਲਿਆ ਕੇ ਉਹਨੂੰ ਖਾਣਾ ਖਵਾਉਣਾ ਸਾਰਾ ਕੁੱਤਾ ਲਿਆ ਕੇ ਫੜਾਇਆ ਕਰੇ। ਇੱਕ ਦਿਨ ਉਹਨੇ ਕੀ ਕੀਤਾ, ਕੁੱਤੇ ਨੂੰ ਪੁੱਛਦੀ ਆ ਵੀ ਇਹ ਕੀ ਰਾਜ ਆ ਵੀ ਨਾ ਕੋਈ ਬੰਦਾ ਨਾ ਕੋਈ ਪਰਿੰਦਾ, ਵੀ ਇੱਥੇ ਮੇਰੇ ਕੋਲ ਇਕੱਲਾ ਤੂੰ ਆ ਐਡੇ ਵੱਡੇ ਮਹਿਲ ਦੇ ਵਿੱਚ। ਤਾਂ ਫਿਰ ਉਹਨੇ ਇੱਕ ਕਹਾਣੀ ਦੱਸੀ ਉਹਨੂੰ, ਕਹਿੰਦਾ ਵੀ ਇੱਕ ਬਹੁਤ ਵੱਡਾ ਰਾਜਾ ਗਾ, ਵੀ ਸੋਹਣਾ ਸੁਨੱਖਾ ਤੇ ਉੱਚਾ ਲੰਮਾ ਗਾ, ਤੇ ਵੀ ਉਹ ਵਿਆਹ ਕਰਾਉਂਦਾ ਗਾ ਇੱਕ ਸੋਹਣੀ ਸੁਨੱਖੀ ਕੁੜੀ ਦੇ ਨਾਲ। ਵੀ ਜਦੋਂ ਉਹ ਵਿਆਹ ਕਰਵਾ ਲੈਂਦਾ ਗਾ, ਜਦੋਂ ਉਹ ਕੁੜੀ ਹੋ ਜਾਂਦੀ ਹੈ ਮਾਂ ਬਣਨ ਵਾਲੀ, ਤਾਂ ਉਦੋਂ ਉਹ ਉਦੋਂ ਹੀ ਉਹ ਆਪਦੇ ਰੂਪ 'ਚ ਆ ਜਾਂਦਾ, ਇੱਕ ਜਿੰਨ ਬਣ ਜਾਂਦਾ ਗਾ। ਜਦੋਂ ਵੀ ਉਹ ਜਿੰਨ ਬਣ ਜਾਂਦਾ, ਉਹ ਕੁੜੀ ਦੀ ਜਾਨ ਲੈ ਲੈਂਦਾ। ਉਹ ਕੁੜੀ ਉਦੋਂ ਵੀ ਜ਼ਿਆਦਾ ਡਰ ਜਾਂਦੀ ਆ। ਜਦੋਂ ਉਹ ਕੁੜੀ ਡਰ ਜਾਂਦੀ ਆ ਤੇ ਉਹਨੂੰ ਕਹਿੰਦਾ ਵੀ ਇੱਕ ਤਰੀਕਾ ਹੈਗਾ ਬਚਣ ਦਾ, ਵੀ ਇੱਕ ਤਰੀਕਾ ਹੈਗਾ ਗਾ ਵੀ ਉਹਦੇ ਗਲ ਦੇ ਵਿੱਚ ਇੱਕ ਚੈਨ ਪਾਈ ਹੋਈ ਆ, ਤੇ ਜਦੋਂ ਉਹ ਆਊਗਾ ਨਾ, ਇਸ ਰਾਤ ਨੂੰ ਉਹ ਆਊਗਾ, ਵੀ ਤੂੰ ਤਿਆਰ ਹੋ ਕੇ ਜਮਾਂ ਵਿਆਹ ਵਾਲੇ ਜੋੜੇ ਦੇ ਵਿੱਚ ਤਿਆਰ ਹੋ ਕੇ ਤੇ ਤੂੰ ਬਹਿ ਜੀਂ, ਤੇ ਉਹ ਆਊਗਾ ਤੇ ਗੇਟ ਖੁੱਲੂਗਾ ਤੇ ਉਹ ਆਊਗਾ ਤੇ ਤੇਰੇ ਸਾਹਮਣੇ। ਜਦੋਂ ਉਹ ਆਉਂਦਾ ਗਾ, ਉਹਨੂੰ ਕਹਿੰਦਾ ਵੀ ਮੈਨੂੰ ਤੂੰ ਆਪਦੇ ਹੱਥ ਨਾਲ ਪਿਆ ਦੇ। ਜਦੋਂ ਉਹ ਕੁੜੀ ਪਿਆਉਂਦੀ ਆ ਤੇ ਉਹ ਕਹਿ ਦਿੰਦਾ ਗਾ ਵੀ ਮੈਨੂੰ ਤੇਰੇ ਤੇ ਪਹਿਲਾਂ ਹੀ ਸ਼ੱਕ ਸੀਗਾ ਇਸ ਗੱਲ ਦਾ ਵੀ ਤੂੰ ਮੈਨੂੰ ਕੁਛ ਦੇਵੇਂਗੀ। ਤਾਂ ਉਹ ਡੁਲਾ ਦਿੰਦਾ ਗਾ। ਜਦੋਂ ਡੁਲਾ ਦਿੰਦਾ, ਉਹ ਆਪਦੇ ਰੂਪ 'ਚ ਆ ਜਾਂਦਾ, ਐਡੀਆਂ ਐਡੀਆਂ ਅੱਖਾਂ ਤੇ ਨਹੁੰ ਐਡੇ ਐਡੇ, ਤੇ ਰਾਖਸ਼ ਬਣ ਜਾਂਦਾ ਉਹ। ਜਦੋਂ ਰਾਖਸ਼ ਬਣ ਜਾਂਦਾ ਤੇ ਜਦੋਂ ਕੁੜੀ ਕੰਨੀ ਆਉਂਦਾ ਗਾ ਤੇ ਕੁੜੀ ਤਾਂ ਉਹਦੇ ਸਿਰ ਦੇ ਵਿੱਚ ਇੱਕ ਭਾਰੀ ਜਿਹਾ ਇੱਕ ਬਿਰਤਵਾਨ ਹੁੰਦਾ ਗਾ ਜਿਹੜਾ ਉਹ ਕਿ ਉਹਦੇ ਸਿਰ 'ਚ ਮਾਰਦੀ ਆ ਤੇ ਉਹਨੂੰ ਬੇਹੋਸ਼ ਕਰਕੇ ਸੁੱਟ ਦਿੰਦੀ ਆ, ਤੇ ਜਿਹੜੀ ਉਹਦੇ ਸੰਗਲੀ ਪਾਈ ਹੁੰਦੀ ਆ ਗਲ ਦੇ ਵਿੱਚ ਤੇ ਉਹ ਪੱਟ ਕੇ ਤੇ ਉਹ ਆਪਦੇ ਹੱਥ ਦੇ ਵਿੱਚ ਲੈ ਲੈਂਦੀ ਆ। ਤੇ ਉਹ ਕੁੱਤੇ ਨੂੰ ਕਹਿੰਦੀ ਆ ਵੀ ਹੁਣ ਦੱਸ ਆਪਾਂ ਕੀ ਕਰੀਏ? ਤੇ ਉਹ ਕਹਿੰਦਾ, ਕੁੱਤਾ ਕਹਿੰਦਾ ਵੀ ਜਿਵੇਂ ਜਿਵੇਂ ਆਪਾਂ ਗੇਟ ਦੇ ਕੰਨੀ ਕਰਾਂਗੇ ਇਹਨੂੰ ਸੰਗਲੀ ਨੂੰ, ਉਵੇਂ ਉਵੇਂ ਗੇਟ ਖੁੱਲੂਗਾ ਤਾਂ ਆਪਾਂ ਬਾਹਰ ਨਿਕਲ ਜਾਂਗੇ। ਤੇ ਕੁੜੀ ਨੂੰ ਕਹਿੰਦਾ ਵੀ ਤੂੰ ਮੇਰੀ ਢੂਈ ਦੇ ਉੱਤੇ ਬਹਿ ਜਾ ਤੇ ਆਪਾਂ ਬਾਹਰ ਨਿਕਲ ਗਏ। ਤੇ ਉਹ ਅਸਮਾਨੀ ਹਵਾ ਦੇ ਵਿੱਚ ਜਦੋਂ ਉੱਡਦੇ ਨੇ ਤੇ ਹੌਲੀ ਹੌਲੀ ਇੱਕ ਇਹਨਾਂ ਦਾ ਹੁੰਦਾ ਗਾ, ਜਿੰਨਾਂ ਦਾ ਇੱਕ ਪਿੰਡ ਹੁੰਦਾ ਗਾ। ਸ਼ਰੀਫ ਜਿੰਨ ਹੁੰਦੇ ਨੇ ਉਹ, ਜਿਹੜੇ ਕਿ ਉਹ ਉੱਥੇ ਉਤਰ ਜਾਂਦੇ ਨੇ। ਤਾਂ ਇੱਕ ਬਜ਼ੁਰਗ ਦੇ ਕੋਲੇ ਉਹ ਗੱਲ ਕਰਦਾ ਗਾ ਵੀ ਐਂ ਕਰਕੇ ਵੀ ਇਹ ਕੁੜੀ ਬੇਕਸੂਰ ਆ, ਵੀ ਐਂ ਕਰਕੇ ਰਾਜਾ ਉਹ ਜਿਹੜਾ ਗਾ ਸਜ਼ਾ ਦਿੰਦਾ ਗਾ ਤੇ ਆਪ ਉਹ ਰਾਖਸ਼ ਬਣ ਜਾਂਦਾ, ਤਾਂ ਫਿਰ ਉਹ ਕੁੜੀ ਨੂੰ ਮਾਰ ਦਿੰਦਾ ਗਾ।
ਉਹ ਕਹਿੰਦੇ ਵੀ ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ, ਵੀ ਇੱਕ ਦਰਖਤ ਆ, ਉਹਦੇ ਥੱਲੇ ਜਾ ਕੇ ਤੁਸੀਂ ਰਾਤ ਗੁਜ਼ਾਰ ਲਓ, ਉਦੋਂ ਬਾਅਦ ਤੁਸੀਂ ਸੁਬਾਹ ਹੁੰਦੀ ਤੁਸੀਂ ਇੱਥੋਂ ਨਿਕਲ ਜਾਓ। ਤਾਂ ਉਹ ਐਂ ਕਰਦੇ ਨੇ, ਇੱਕ ਰਾਤ ਗੁਜ਼ਾਰਦੇ ਨੇ ਤੇ ਸੁਬਾਹ ਹੁੰਦੀ ਉਹ ਨਿਕਲ ਜਾਂਦੇ ਨੇ। ਤਾਂ ਫਿਰ ਇੱਕ ਉਹ ਕਹਿੰਦਾ ਗਾ ਵੀ ਸਾਡੀ ਆਪਣੀ ਇੱਕ ਇਹੋ ਜਿਹੀ ਮਹਿਕ ਹੈਗੀ ਆ ਵੀ ਇਹ ਜਿਹੜਾ ਤੂੰ ਚੋਟ ਮਾਰੀ ਆ ਉਹਦੇ ਸਿਰ ਜੇ ਵਿੱਚ ਰਾਜੇ ਦੇ, ਵੀ ਇਹ ਬਾਹਲਾ ਚਿਰ ਬੇਹੋਸ਼ ਰਹਿਣ ਵਾਲਾ ਨਹੀਂ ਹੈਗਾ। ਥੋੜ੍ਹੀ ਥੋੜ੍ਹੀ, ਥੋੜ੍ਹੇ ਟਾਈਮ ਬਾਅਦ ਇਹਨੂੰ ਹੋਸ਼ ਆਉਣੀ ਸ਼ੁਰੂ ਹੋ ਜੂ, ਤਾਂ ਫਿਰ ਇਹਨੂੰ ਜਿਹੜੀ ਆਪਣੀ ਖੁਸ਼ਬੂ ਆ ਵੀ ਉੱਥੋਂ ਤੱਕ ਪਹੁੰਚਾ ਦਊਗੀ, ਆਪਣੇ ਕੋਲੇ ਉਹ ਆ ਜਾਊਗਾ। ਤੇ ਵੀ ਆਪਾਂ ਨੂੰ ਕੋਈ ਐਡੀ ਕੋਈ ਅਲੱਗ ਹੀ ਕੋਈ ਜਗ੍ਹਾ ਦੇ ਵਿੱਚ ਜਾ ਕੇ ਰਹਿਣਾ ਪਊਗਾ, ਜਿਹੜਾ ਕਿ ਆਪਾਂ ਨੂੰ ਉਹ ਭਾਲ ਨਾ ਸਕੇ, ਵੀ ਤੂੰ ਆਪਦੇ ਮਾਂ ਪਿਓ ਕੋਲੇ ਤਾਂ ਹਜੇ ਨਹੀਂ ਜਾ ਸਕਦੀ। ਤੇ ਆਪਣੀ ਕਹਾਣੀ ਇੱਥੇ ਹੀ ਖਤਮ ਹੁੰਦੀ ਆ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ, ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।